ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ। ਗੋਰੇ ਗਿੱਲ ਦੇ ਘਰੇ ਆਏ ਆ। ਲਗਭਗ ਤੁਸੀਂ ਜਗ੍ਹਾ ਤੋਂ ਅੰਦਾਜ਼ਾ ਲਾ ਹੀ ਲਿਆ ਹੋਊਗਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਗਾਵਾਂ ਵੈੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ ਤੇ ਬਰੀਡ ਵੀ ਉਹ ਆ ਜਿਹੜੀ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਹੈ। ਹਰੇਕ ਹੀ ਮੈਨੂੰ ਫੋਨ ਲਾ ਕੇ ਬਾਈ ਯਾਰ ਜਰਸੀ ਲੈਣੀ ਹੈ, ਜੇ ਕੋਈ ਭੈਣ ਲਾਉਂਦੀ ਉਹ ਵੀ ਬਈ ਰੇ ਕੋਈ ਜਰਸੀ ਹੈਗੀ ਆ ਕੋਈ ਸੂਈ ਸਵਾਈ ਜਾਂ ਗੱਭਣ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਨੋਟ ਕਰ ਲਿਓ। ਭਾ ਵੰਨਗੀ ਸਾਰੀ ਮਿਲ ਜੂ, ਚੰਗੀ ਜਰਸੀ ਵੀ ਮਿਲ ਜੂ, ਦਰਮਿਆਨੀ ਵੀ ਮਿਲ ਜੂ, ਛੋਟੇ ਭਾਅ ਦੀ ਵੈੜ ਵੀ ਮਿਲ ਜੂ। ਇੱਕ ਪਾਸੋਂ ਲੱਗ ਪੈਂਦੇ ਆਹ ਛੋਟੇ ਭਾਅ ਦੀਆਂ, ਨਿੱਕੇ ਨਿੱਕੇ ਮੁੱਲ, ਤੋਕੜਾਂ ਵਾਲੇ ਭਾਅ। ਤੋਕੜਾਂ ਨੂੰ ਵੇਖ ਲਓ, ਤੀਹ ਪੈਂਤੀ ਹਜ਼ਾਰ ਦੀ ਆਉਂਦੀ ਆ ਤੋਕੜਾਂ ਵਾਲੇ ਭਾਅ। ਪਹਿਲਾਂ ਇੱਕ ਪਾਸੇ ਇਧਰੋਂ ਚੰਗੀਆਂ ਵਹਿੜਾਂ ਤੋਂ ਲੱਗ ਪਏ ਨੇ। ਜੇ ਕੋਈ ਛੋਟੇ ਭਾਅ ਦੀਆਂ ਵਹਿੜਾਂ ਲੈਣ ਦਾ ਚਾਹਵਾਨ ਆ ਤੇ ਵੀਡੀਓ ਲਾਸਟ ਤੱਕ ਵੇਖ ਲਓ। ਉਧਰਲੀਆਂ ਛੋਟੇ ਭਾਅ ਵਾਲੀਆਂ, ਇਧਰਲੀਆਂ ਵਹਿੜਾਂ ਚੰਗੀਆਂ। ਬਾਕੀ ਗੱਲਾਂ ਬਾਤਾਂ ਗੋਰੇ ਨਾਲ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਂ ਦੱਸ ਦੀ ਵੀਰੇ,
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਆਟ ਆਈ ਤੇ ਮੋਗੇ ਸ਼ਹਿਰ ਤੋਂ ਵੀਹ ਕਿਲੋਮੀਟਰ ਆਟ ਆਈ।
ਫੋਨ ਨੰਬਰ ਦੱਸ ਦੇ।
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਵੀਰੇ।
ਵੰਨ ਗਈ ਫਿਰ ਸਾਰੀ।
ਹਾਂ ਵੀਰੇ, ਵਹਿੜਾਂ ਮੰਨ ਕੇ ਚੰਗੀ ਤੋਂ ਚੰਗੀ ਵੀ ਹੈਗੀ ਆ ਤੇ ਛੋਟੇ ਭਾਅ ਦੀਆਂ ਵਹਿੜਾਂ ਵੀ ਹੈਗੀਆਂ ਵਾ।
ਪਹਿਲਾਂ ਛੋਟਾ ਭਾਅ ਦੱਸ ਦੀ ਕਿੱਥੋਂ ਤੱਕ ਆ।
ਜਮਾਂ ਛੋਟਾ ਵੀਰੇ ਬਾਈ ਹਜ਼ਾਰ ਰੁਪਏ ਦੀ ਵਹਿੜ ਦੇ ਦਾਂਗੇ ਇੱਕ ਭਾ, ਮਗਰ ਵੱਛੀ ਆ, ਸੂਈ ਸਵਾਈ ਆ।
ਬਾਈ ਹਜ਼ਾਰ ਦੇ, ਉਹ ਲਾਸਟ ਵਾਲੀ ਦੋਸਤੋ ਬਾਈ ਹਜ਼ਾਰ ਦੀ ਦੇ ਦੇਣੀ ਆ, ਸੂਈ ਸਵਾਈ ਆ, ਮਗਰ ਵੱਛੀ।
ਹਾਂ, ਲਾਸਟ ਵਾਲੀ ਜੀ।
ਉਹ ਤੁਹਾਨੂੰ ਤਾਂ ਪਹਿਲਾਂ ਦੱਸਦਾ ਕਿਉਂਕਿ ਉਹ ਲਾਸਟ ਤੇ ਜਾ ਵੜਨੀ ਆ। ਬਾਹਲੇ ਭੈਣ ਭਰਾ ਲਾਸਟ ਤੱਕ ਵੀਡੀਓ ਵੇਂਦੇ ਨਹੀਂ, ਉਹ ਤਾਂ ਐਂਡ ਵਾਲੀ ਦਾ ਤੁਹਾਨੂੰ ਪਹਿਲਾਂ ਹੀ ਦੱਸਦਾ ਕਿ ਬਾਈ ਹਜ਼ਾਰ ਦੀ ਵੈੜ ਆ। ਸ਼ੁਰੂ ਇਧਰੋਂ ਕਰ ਲਾ ਗੋਰੇ,
ਬਾਕੀ ਵੀਰੇ ਇੱਕ ਵਹਿੜ ਚਲੋ ਵੱਡੇ ਭਾਅ ਦੀ, ਦੂਜੇ ਅਠਤਾਲੀ ਪੰਜਾਹ ਪਚਵੰਜਾ ਵਾਲੇ ਭਾਅ ਵਾ।
ਦਰਮਿਆਨੇ ਭਾਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇੱਥੋਂ ਸ਼ੁਰੂ ਕਰ ਲਾ।
ਇਹ ਵਹਿੜ ਨੇ ਵੀਰੇ ਦੂਜੇ ਸੂਏ ਸੂਣਾ ਵਾ। ਮਾਲਕਾਂ ਦੇ ਦੱਸਣ ਮੁਤਾਬਕ ਵੀਰੇ ਸਤਾਰਾਂ ਦਿਨ ਪਏ ਆ ਜਿਹਦੇ ਪੂਰੇ ਹੋਣ 'ਚ।
ਸਤਾਰਾਂ।
ਹਾਂਜੀ, ਫਾਰਮ 'ਚੋਂ ਵੱਛੀ ਲਈ ਆ ਤੇ ਉੱਨੀ ਕਿਲੋ ਦੁੱਧ ਦੱਸਿਆ ਵੀਰੇ ਉਹਨਾਂ ਨੇ ਪਾਇਆ।
ਹੂੰ
ਵੱਛੀ ਦੀ ਕੁਆਲਿਟੀ, ਲੰਬਾਈ ਲੰਬੂਈ ਹੈ ਨਾ, ਬਾਕੀ ਤੁਸੀਂ ਦੇਖ ਹੀ ਲੈਣੀ ਆ ਵੀ ਕਿੰਨੀ ਆ।
ਸਹੀ ਆ, ਕੱਢ ਲਈਏ ਬਾਹਰ ਨੂੰ।
ਹਾਂਜੀ,
ਆ ਦੋਸਤੋ ਇੱਕ ਨੰਬਰ ਆ, ਵੀਰ ਕਹਿੰਦਾ ਫਾਰਮ ਚੋਂ ਵੱਛੀ ਲਈ ਆ, ਉੱਨੀ ਕਿਲੋ ਦੁੱਧ ਵੀਰ ਕਹਿੰਦਾ ਪਹਿਲਾਂ ਨੇ ਦਿੱਤਾ, ਅੱਜ ਸਤਾਰਾਂ ਦਿਨ ਪਏ ਆ।
ਇਹ ਸਤਾਰਾਂ ਦਿਨ ਦਿਨ ਪੂਰੇ ਹੋਣ 'ਚ ਪਏ
ਸਤਾਰਾਂ ਦਿਨ ਡੇਟ ਮੁਤਾਬਕ ਪਏ ਆ। ਦੋ ਦਿਨ ਪਹਿਲਾਂ ਵੀ ਸੂ ਸਕਦੀ ਆ, ਗਰਮੀ ਆ, ਤੇ ਦੋ ਦਿਨ ਉੱਪਰ ਵੀ ਲੈ ਸਕਦੀ ਆ। ਜਰਸੀ ਬਰੀਡ ਦੀ ਅੱਜ ਦੀ ਵੀਡੀਓ ਦੇ ਵਿੱਚ ਫੁੱਲ ਚੰਗੀ ਵਹਿੜ, ਦੂਜਾ ਸੂਆ, ਚੰਗੇ ਦੁੱਧ ਵਾਲੀ, ਚਮਕ ਦਮਕ ਫੁੱਲ ਹੀ ਆ, ਵਲ ਢਿੱਲਾਂ ਪਈਆਂ ਬਹੁਤ ਆ। ਬਾਕੀ ਦਿਨ ਸਤਾਰਾਂ ਪਏ ਆ ਲਿਖਤ ਮੁਤਾਬਕ। ਬਾਕੀ ਵੇਖੋ ਪੰਦਰਾਂ ਦਿਨੀ ਸੂੰਦੀ ਆ ਜਾਂ ਦਿਨਾਂ ਤੇ ਸੂੰਦੀ ਆ ਜਾਂ ਇੱਕ ਅੱਧਾ ਦਿਨ ਉੱਪਰ ਲੈਂਦੀ ਆ। ਮੂੰਹ ਬੱਥੇ ਦੀ ਸੋਹਣੀ ਆ।
ਵੀਰੇ, ਬਾਹਲੀ ਜ਼ਿਆਦਾ ਕੁਆਲਿਟੀ ਆ, ਮਤਲਬ ਜਿੰਨੀ ਕਹਿ ਲਾ ਹਨਾ।
ਹੂੰ ਹੂੰ
ਬਾਕੀ ਵੱਛੀ ਦਾ ਬਾਡੀ ਸਟਰਕਚਰ ਤੁਸੀਂ ਆਪ ਹੀ ਦੇਖ ਲਾ, ਥਣਾਂ ਦਾ ਗੈਪ ਗੂਪ, ਲੇਵਾ ਐਨ ਫਿਟਿੰਗ ਵਾਲਾ ਕੱਢੂਗੀ, ਮੰਨ ਲਓ ਵੀ ਇਹ ਨਹੀਂ ਟੁੱਟ ਮਲੌਂਕਣਾ ਹੋਊਗਾ।
ਸਹੀ ਆ। ਥਣ ਤੁਹਾਨੂੰ ਵਿਖਾ ਦੇਣਾ ਨੇੜ ਤੋਂ, ਸੋਹਣੇ ਥਣ ਆ, ਰੂੰ ਵਰਗਾ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਬਹੁਤ ਸੋਹਣਾ ਲੇਵਾ ਕੱਢਣਾ ਵੱਛੀ ਨੇ।
ਗੁਲਾਬੀ ਹੱਥ ਦੀ ਚੁਆਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਯਾਨੀ ਕਿ ਜਰਸੀ ਬਰੀਡ ਦੀ ਫੁੱਲ ਚੰਗੀ ਵਹਿੜ ਆ। ਜਾਇਜ਼ ਜਿਹਾ ਮੁੱਲ ਗੁਰੇ।
ਜੈ ਜੈ ਜਮਾ ਵੇਚਣ ਵਾਲੀ ਗੱਲ ਆ।
ਵੀਰੇ ਮੁੱਲ ਮੰਨ ਕੇ ਚੱਲੇ ਆਪਾਂ ਸੱਤਰ ਪਝੱਤਰ ਜਿੰਨਾ ਮਰਜ਼ੀ ਕਰ ਲਈਏ।
ਦੋਵੇਂ ਹੀ ਕਰਦੇ। ਹਾਂ,
ਹਾਂਜੀ, ਵੀ ਸੱਤਰ ਹਜ਼ਾਰ ਚੋਂ ਆਪਾਂ ਮਾਨਦਾਨ ਖੁੱਲ੍ਹਾ ਕਰ ਦਾਂਗੇ।
ਠੀਕ ਆ,
ਹਾਂਜੀ, ਵੀ ਜਿੰਨਾ ਵੀ ਆਪਣੇ ਤੋਂ ਵੱਧ ਤੋਂ ਵੱਧ ਗੁੰਜਾਇਸ਼ ਹੋਈ ਕੱਢ ਦਾਂਗੇ ਹਨਾ। ਹਾਂਜੀ, ਬਾਕੀ ਵੱਛੀ ਤਿਆਰ ਹੋਈ ਵੀਰੇ ਬਾਹਲੇ ਰੁਪਈਆਂ ਦੀ, ਆਪਾਂ ਨੂੰ ਵੀ ਪਤਾ ਹਨਾ।
ਸਹੀ ਆ।
ਅੱਜ ਸੱਤਰ ਚੋਂ ਮਾਨ ਕਰ ਦਾਂਗੇ ਆਪਾਂ।
ਅੱਜ ਵੀਰ ਕਹਿੰਦਾ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦੂੰਗਾ। ਉੱਨੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਆ, ਫੁੱਲ ਚੰਗੀ ਵਹਿੜ ਆ ਜਿੰਨੀ ਕਹਿ ਲਓ। ਬਾਕੀ ਤੁਸੀਂ ਆ ਕੇ ਵੇਖ ਹੀ ਲੈਣੀ ਆ। ਦੋ ਨੰਬਰ ਤੇ ਆ ਜਾ ਗੋਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਛੇ ਦੰਦ ਆ। ਇਹ ਪਹਿਲੇ ਸੂਏ ਆਪਣੇ ਕੋਲੋਂ ਹੀ ਗਈ ਸੀ ਵੀਰੇ ਇਹ, ਛਿੱਗੀ ਮੂੰਹ ਆ, ਤੇ ਪਹਿਲਾ ਸੂਆ ਆਪਣੇ ਕੋਲੋਂ ਜਾ ਕੇ ਬੰਦਿਆਂ ਨੇ ਚੋਇਆ ਇੱਕ ਸਾਲ, ਤੇ ਪੰਦਰਾਂ ਤੋਂ ਸੋਲਾਂ ਕਿਲੋ ਉਹਨੇ ਦੁੱਧ ਦਿੰਦੀ ਰਹੀ ਆ।
ਛਿੱਗੀ। ਹੂੰ, ਠੀਕ ਆ, ਸਹੀ ਆ।
ਹਾਂਜੀ, ਐਤਕੀ ਆਪਾਂ ਦੁਬਾਰਾ ਲੈ ਲਈ ਫੇਰ ਇਹ।
ਸਮਾਂ
ਸਮਾਂ ਇਹਦੇ ਹੈਗੇ ਵੀਰੇ ਸਤਾਈ ਤਰੀਕ ਨੂੰ ਦਿਨ ਪੂਰੇ, ਅੱਜ ਤੇਈ ਹੋ ਗਈ ਹੈ।
ਸਤਾਈ ਨੂੰ, ਅੱਜ ਤੇਈ ਹੋ ਗਈ, ਚਾਰ ਦਿਨ ਪਏ ਆ।
ਕੋਈ ਦੋ ਚਾਰ ਦਿਨ ਉੱਤੇ ਲੈਂਦੀ ਕੋਈ ਵੀ ਵਹਿੜ ਆ ਨਾ, ਵੀ ਉਹ ਆਪਾਂ ਕਹਿ ਨਹੀਂ ਸਕਦੇਗੇ, ਤੇ ਵੀ ਦੱਸਣ ਮੁਤਾਬਕ ਉਹਨਾਂ ਦੇ ਸਤਾਈ ਤਰੀਕ ਨੂੰ ਦਿਨ ਪੂਰੇ ਆ।
ਹੂੰ, ਜੈ ਜਪਾ।
ਇਹਦਾ ਵੀਰੇ ਪਚਵੰਜਾ ਹਜ਼ਾਰ ਚੋਂ ਮਾਨਦਾਨ ਹੋ ਜਾਊਗਾ ਵੱਛੀ ਦਾ। ਫੁੱਲ ਕੱਦ ਦਾ, ਵਜਨ, ਬਰੀਡ ਕੁਆਲਿਟੀ ਬਹੁਤ ਆ ਵੀਰੇ।
ਆ ਦੋ ਨੰਬਰ ਵੀਰ ਕਹਿੰਦਾ ਆਪਣੇ ਘਰੇ ਆਈ ਸੀ ਇਹ ਤਿਆਰ ਵੈੜ ਪਹਿਲੇ ਸੂਏ, ਤੇ ਵੀਰ ਕਹਿੰਦਾ ਆਪਣਾ ਆਪਣੇ ਤੋਂ ਹੀ ਬੰਦੇ ਲੈ ਗਏ, ਉਹਨਾਂ ਨੇ ਇੱਕ ਸੂਆ ਦੁੱਧ ਪੀਤਾ, ਪੰਦਰਾਂ ਕਿਲੋ ਦੁੱਧ ਉਹਨਾਂ ਨੇ ਇਹਦੇ ਥੱਲੋਂ ਚੋਇਆ, ਤੇ ਉਹਨਾਂ ਦੇ ਦੱਸਣ ਮੁਤਾਬਕ ਸਤਾਈ ਨੂੰ ਦਿਨ ਪੂਰੇ ਹੁੰਦੇ ਆ। ਕੱਦ 'ਚ ਜਰਸੀ ਵੱਡੀ ਆ, ਲੇਵਾ ਭਾਂਡਾ ਪੂਰਾ ਸੋਹਣਾ, ਯਾਨੀ ਕਿ ਅੱਜ ਤੇਈ ਤਰੀਕ ਆ, ਚਾਰ ਦਿਨ ਪਏ ਆ ਡੇਟ ਮੁਤਾਬਕ। ਉਹ ਅੱਗੇ ਕਿਸੇ ਵੀ ਜਾਨਵਰ ਕੋਈ ਦਿਨਾਂ ਤੇ ਸੂੰਦਾ ਜਾਂ ਚਾਰ ਦਿਨ ਉੱਪਰ ਲੈਂਦਾ, ਉਹ ਤੁਹਾਨੂੰ ਵੀ ਪਤਾ, ਉਹ ਗਾਂ ਰੱਬ ਦੇ ਰੰਗ ਆ। ਹਾਈਟ ਇੱਕ ਨੰਬਰ ਨੂੰ ਵੀ ਕੋਈ ਉਂਗਲ ਦੋ ਉਂਗਲ ਦੋ ਨੰਬਰ ਦੀ ਵੱਡੀ ਆ। ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ। ਵਲ ਢੱਲਾਂ ਪਈਆਂ ਬਹੁਤ ਆ।
ਇਹ ਬਹੁਤ ਵੱਡਾ ਲੇਵਾ ਲਾਉਂਦੀ ਹੈ ਵੀਰੇ ਵੈੜ।
ਹੂੰ,
ਪਿਛਲੀ ਵਾਰੀ ਵੀ ਨਾ ਉਹ ਜਿੱਦਣ ਸੂਈ ਸੀ ਉਦਣ ਹੀ ਲੈ ਕੇ ਗਏ ਸੀ ਆਪਣੇ ਤੋਂ ਬੰਦੇ ਇਹ, ਤੇ ਬਹੁਤ ਤਗੜਾ ਲੇਵਾ ਲਾਉਂਦੀ ਹੈ ਵੱਛੀ ਮੰਨ ਲਓ।
ਸਹੀ ਆ, ਸਹੀ ਆ।
ਹਾਂਜੀ,
ਦੋਸਤੋ ਵੀਰ ਕਹਿੰਦਾ ਆਪਣੇ ਘਰੇ ਸੂਈ ਸੀ, ਜਿੱਦਣ ਸੂਈ ਉਦਣ ਹੀ ਵੀਰ ਕਹਿੰਦਾ ਸੌਦਾ ਹੋ ਗਿਆ ਸੀਗਾ। ਥਣ ਸੋਹਣੇ ਆ। ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ, ਪਚਵੰਜਾ ਦੀ ਦੇ ਦੇਣੀ ਆ। ਇੱਕ ਨੰਬਰ ਦਾ ਸੱਤਰ ਚੋਂ ਮਾਨਤਾਨ ਹੋ ਜੂ, ਉਹ ਵੀ ਦੂਜਾ ਸੂਆ, ਉਹਨੇ ਉੱਨੀ ਕਿਲੋ ਦੁੱਧ ਦਿੱਤਾ, ਇਹਨੇ ਪੰਦਰਾਂ ਦਿੱਤਾ। ਤਿੰਨ ਨੰਬਰ ਗੋਰੇ।
ਇਹ ਵੈੜ ਵੀਰੇ ਪਲੂਣ ਆ, ਦੋ ਦੰਦ ਆ ਮੂੰਹ ਤੋਂ, ਦੋ ਤੇ ਚੱਕਦੀ ਪਈ ਆ ਦੰਦ ਅਜੇ, ਤੇ ਵੀਹ ਦਿਨ ਬਾਕੀ ਆ ਵੀਰੇ ਇਹਦੇ।
ਠੀਕ ਹੈ। ਹੂੰ,
ਫੁੱਲ ਹੀ ਕੁਆਲਿਟੀ ਵੱਡੀ ਵੱਡੀ ਵੇਲਾ ਵੀ ਦੂਜੇ ਸੂਏ ਵਾਲੀਆਂ ਵੈੜਾਂ ਨਾਲ ਵੀ ਸਿਰ ਕੱਢਦੀ ਹੈ ਵੀਰੇ, ਕੱਦ ਕਾਠ ਹੀ ਨਾ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਵੀਰੇ ਅਜੇ ਵੱਛੀ ਚਲੋ ਸਟਾਰਟ ਹੋ ਗਈ ਲੇਵੇ ਵੱਲੋਂ ਨਾ, ਐਸਟੀਮੇਟ ਤਾਂ ਲੇਵੇ ਦੇ ਹਿਸਾਬ ਨਾਲ ਹੀ ਲੱਗਣਾ ਵੀ ਇਹਨੂੰ ਪਲੂਣ ਨੂੰ ਮੰਨ ਲਾ ਵੀ ਸੋਲਾਂ ਤੋਂ ਲੈ ਕੇ ਅਠਾਰਾਂ ਕਿਲੋ ਦੁੱਧ ਚਾਹੀਦਾ ਜਿੰਨੇ ਇਹਦਾ ਕੱਦ ਕਾਠ ਆ। ਬਾਕੀ ਕੋਈ ਵੀ ਵੈੜ ਆ ਵੀਰੇ ਹਨਾ, ਭਰਾ ਆਪਦੀ ਸਮਝ ਨਾਲ ਲੈ ਲਾ ਵੀ ਮੈਂ ਕਿੰਨਾ ਚੋ ਸਕਦਾ, ਪਰ ਸਮੇਂ ਦੇ ਵੀਹ ਦਿਨ ਵੀਰੇ।
ਸਮਾਂ ਕਿੰਨ? ਹੂੰ, ਵੀਹ ਦਿਨ।
ਹਾਂਜੀ, ਤੇ ਕਿਉਂਕਿ ਆਪਣੀਆਂ ਮੁੱਲ ਖਰੀਦੀਆਂ ਵੀਰੇ, ਆਪਣੀਆਂ ਕਿਹੜਾ ਕਰਦੀਆਂ ਹਨਾ।
ਹਾਂ, ਜਾਇਜ਼ ਮੁੱਲ।
ਹਾਂਜੀ, ਇਹਦਾ ਵੀਰੇ ਵੱਛੀ ਦਾ ਬਵੰਜਾ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ। ਵੱਛੀ ਪੈਂਹਠ ਹਜ਼ਾਰ ਰੁਪਏ ਦੀ ਹੈ ਜੇ ਅੱਜ ਪੂਰੀ ਤਿਆਰ ਹੋਵੇ, ਪਰ ਅੱਜ ਬਵੰਜਾ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ।
ਸਹੀ ਹੈ। ਕੱਢੀਏ ਬਾਹਰ ਨੂੰ।
ਦੋਸਤੋ, ਵੀਰ ਕਹਿੰਦਾ ਇਹ ਮਾਲ ਆਪਣਾ ਸਾਰਾ ਖਰੀਦਿਆ ਵਾ, ਬਾਕੀ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਜਾਨਵਰ ਦੁੱਧ ਕਿੰਨਾ ਦੇਊਗਾ, ਕਿਉਂਕਿ ਵੀਰ ਕਹਿੰਦਾ ਕੋਈ ਘਰ ਦਾ ਜਾਨਵਰ ਹੀ, ਉਹ ਤੁਹਾਨੂੰ ਵੀ ਪਤਾ ਵਪਾਰੀਆਂ ਦੀ ਵੀ ਆਪਦੀ ਜੱਜਮੈਂਟ ਹੁੰਦੀ ਆ, ਤੇ ਜਿਹਨੇ ਜਾਨਵਰ ਖਰੀਦਣਾ ਉਹ ਅਗਲਾ ਆਪਦੇ ਹਿਸਾਬ ਨਾਲ ਲੈ ਲੇ। ਕੱਦ 'ਚ ਫੁੱਲ ਹੀ ਵੱਡੀ ਆ, ਦੋਂਦ ਦੇ ਦੰਦ ਚੱਕਦੀ ਆ, ਵੀਹ ਦਿਨ ਅੱਜ ਡੇਟ ਮੁਤਾਬਕ ਕੱਚੀ ਆ, ਵੱਡੇ ਕੱਦ ਕਾਠ ਵਾਲੀ, ਪਹਿਲਾ ਸੂਆ।
ਕੁਆਲਿਟੀ ਕੁਆਲਿਟੀ ਬਹੁਤ ਆ ਵੀਰੇ, ਬਰੀਡ ਬਰੂਡ ਬਹੁਤ ਆ, ਮੰਨ ਲਾ ਬੂਥੀ ਬਾਥੀ ਬਹੁਤ ਸੋਹਣੀ ਆ।
ਹੂੰ ਦੋ ਦੰਦ ਜਰਸੀ, ਬਾਕੀ ਉਹ ਰਾਜੀ ਰੂਜੀ ਵੀ ਬਹੁਤ ਆ, ਘੋੜੀ ਵਰਗਾ ਤੋਰਾ, ਪਹਿਲਾ ਸੂਆ, ਵੀਹਾਂ ਦਿਨਾਂ ਦੀ ਕੱਚੀ, ਅੱਜ ਦਾ ਮੁੱਲ ਬਵੰਜਾ ਹਜ਼ਾਰ। ਤਿਆਰ ਹੋਈ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਆ, ਵੀਹ ਦਿਨ ਪਏ ਆ, ਉਹ ਜੋ ਉਹਨਾਂ ਭਾਅ ਵੀ ਘੱਟ ਆ, ਜਿਹੜੀ ਤੁਸੀਂ ਅਠਾਰਾਂ ਵੀਹ ਦਿਨ ਸਾਂਭਣੀ ਆ। ਤੇ ਉਹ ਜੱਜ ਵੀਰ ਕਹਿੰਦਾ
ਲੇਵਾ ਨੂੰ ਐਨ ਫਿਟਿੰਗ ਵਾਲਾ ਕੱਢੂਗੀ ਵੀਰੇ ਮੰਨ ਲਓ।
ਹੂੰ ਫਿੱਟ ਫਿੱਟ ਜਿਹਾ ਲੇਵਾ। ਹੂੰ ਸਹੀ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਤਿੰਨ ਜਾਨਵਰ ਵਿਖਾਤੇ ਆ, ਤਿੰਨੇ ਜਾਨਵਰ ਚੰਗੇ ਆਪੋ ਆਪਣੀ ਥਾਂ ਤੇ, ਸੋਹਣੀਆਂ ਜਰਸੀਆਂ, ਕੱਦ ਕਾਠ ਵਾਲੀਆਂ, ਵਜਨ ਵਾਲੀਆਂ। ਬਾਕੀ ਜਿਹੜੀ ਵੀ ਜਿਹਦੇ ਵੀ ਦਿਲ ਲੱਗਦੀ ਆ ਅਗਲਾ ਆ ਕੇ ਸੌਦਾ ਕਰ ਲੇ। ਜੇ ਕਿਸੇ ਨੇ ਜੋੜਾ ਲੈਣਾ ਕੋਈ ਪੰਜ ਸੱਤ ਸੌ ਵੱਧ ਮਾਨਤਾਨ ਹੋ ਜੂ। ਚਾਰ ਨੰਬਰ ਤੇ ਆ ਜਾ ਗੋਰੇ।
ਚਾਰ ਨੰਬਰ ਵੈੜ ਦੇ ਵੀਰੇ ਦੂਜੇ ਸੂਏ ਸੂਣਾ, ਸੋਲਾਂ ਕਿਲੋ ਉਹਨਾਂ ਦੇ ਦੱਸਣ ਮੁਤਾਬਕ ਦੁੱਧ ਪਾਇਆ ਵਾ ਤੇ ਦਸ ਬਾਰਾਂ ਦਿਨ ਦੀ ਕੱਚੀ ਆ ਵੀਰੇ ਮੰਨ ਕੇ ਚੱਲੋ।
ਹੂੰ ਠੀਕ ਆ,
ਤੇ ਵਜਨ ਵਜਨ ਬਹੁਤ ਆ ਵੀਰੇ, ਕੁਆਲਿਟੀ ਫੁੱਲ ਇਹਦੀ ਵੀ।
ਜਾਇਜ਼ ਮੁੱਲ
ਇਹਦਾ ਵੀਰੇ ਪਚਵੰਜਾ ਚੋਂ ਮਾਨਤਾਨ ਕਰ ਦਾਂਗੇ।
ਸਹੀ ਆ। ਇਹਦਾ ਬਵੰਜਾ ਚੋਂ ਮਾਨਤਾਨ ਹੋ ਜੂ, ਪਹਿਲੇ ਸੂਏ ਸੂੰਦੀ ਆ, ਵੀਹਾਂ ਦਿਨਾਂ ਦੀ ਕੱਚੀ ਆ, ਇਹਦਾ ਪਚਵੰਜਾ ਚੋਂ ਮਾਨਤਾਨ ਹੋ ਜੂ। ਸੋਲਾਂ ਕਿੱਲੋ ਦੁੱਧ ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਦੇ ਦੱਸਣ ਮੁਤਾਬਕ ਇਹਨੇ ਦਿੱਤਾ। ਹੁਣ ਦੂਜੇ ਸੂਏ ਸੂਣ ਨੂੰ ਤਿਆਰ ਆ, ਦਸ ਦਿਨ ਪਏ ਗੋਰੇ,
ਦਸ ਤੋਂ ਬਾਰਾਂ ਦਿਨ ਵੀਰੇ ਮੰਨ ਲਓ।
ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ ਆ, ਤੇ ਕੋਈ ਅੱਠੀਂ ਦਿਨੀ ਵੀ ਸੂ ਸਕਦੀ ਆ ਤੇ ਕੋਈ ਬਾਰ੍ਹਵੀਂ ਦਿਨੀ ਵੀ ਸੂ ਸਕਦੀ ਆ।
ਲੇਵਾ ਇਹਨੇ ਬਹੁਤ ਵੱਡਾ ਹੀ ਕੱਢਣਾ ਵੀਰੇ, ਥਾਣ ਬਹੁਤ ਚੰਗਾ ਲੱਗਾ।
ਹੂੰ
ਢਿੱਲ ਢੁੱਲ ਦੇਖ ਲਓ ਵੀ ਕਿੰਨੀ ਆ ਲੇਵੇ 'ਚ।
ਝੋਲ ਝੂਲ ਬਹੁਤ ਆ, ਮੋਟਾ ਮੋਟਾ ਥਾਣ ਆ, ਬਾਕੀ ਵਜਨ ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਹਾਂਜੀ, ਕੁਆਲਿਟੀ ਬਹੁਤ ਆ, ਛੋਟੀ ਬੂਥੀ ਆ ਵੀਰੇ, ਬਰੀਡ ਕੁਆਲਿਟੀ ਬਹੁਤ ਵਧੀਆ ਵਾ।
ਹੂੰ ਮੂੰਹ ਮੱਥੇ ਦੀ ਸੋਹਣੀ ਆ। ਬਾਕੀ ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਕਿ ਵੀਡੀਓ ਤੇ ਤੁਹਾਨੂੰ ਜਾਨਵਰ ਦਾ ਅੰਦਾਜ਼ਾ ਲੱਗ ਜਾਂਦਾ, ਜਿਹੜਾ ਤੁਹਾਡੇ ਮਨ ਲੱਗਦਾ ਉਦੋਂ ਬਾਅਦ 'ਚ ਅਗਲੇ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਓ। ਜੇ ਗੱਭਣ ਪਸ਼ੂ ਆ ਤਾਂ ਆਪਦਾ ਚੀਪਾ ਕੱਢੋ, ਟਿਕਾ ਕੇ ਪਾਸ ਕਰਕੇ ਲੈ ਜਾਓ। ਜੇ ਸੂਏ ਸਵਾਇਆ ਪਸ਼ੂ ਆ, ਚੋ ਕੇ ਵੇਖਣਾ ਦੋ ਟਾਈਮ ਚਾਰ ਟਾਈਮ, ਅਗਲਾ ਚੋ ਕੇ ਵੀ ਲਿਜਾ ਸਕਦਾ। ਪਚਵੰਜਾ ਦੀ ਦੇ ਦੇਣੀ ਆ ਇਹ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਚਾਰ ਨੰਬਰ ਵੈੜ।
ਲੇਵੇ ਦੀ ਢਿੱਲ ਢੁੱਲ ਬਾਹਲੀ ਆ ਵੀਰੇ, ਮੰਨ ਲਓ ਫੁੱਲ ਵੱਡਾ ਲੇਵਾ ਕੱਢੂਗੀ, ਵਜਨ ਬਹੁਤ ਆ ਵੈੜ ਦਾ, ਫੁੱਲ ਭਾਰੀ ਨਿੱਘ ਨਰੋਈ ਵੈੜ ਆ ਮੰਨ ਲਓ।
ਹਾਂ, ਵਲਟ ਲਪਾਈਆਂ ਬਹੁਤ ਆ। ਹੂੰ ਦਸਾਂ ਬਾਰਾਂ ਦਿਨਾਂ 'ਚ ਪੂਰਾ ਸੋਹਣਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂਣਾ, ਕਿਉਂਕਿ ਵਲਟ ਲਪਾਈਆਂ ਬਹੁਤ ਆ, ਬਾਕੀ ਭਾਰੀ ਭੂਰੀ ਫੁੱਲ ਹੀ ਆ। ਅੱਗੇ ਆ ਜਾ ਗੋਰੇ।
ਅੱਗੇ ਆ ਗਈ ਵੀਰੇ ਪੰਜ ਨੰਬਰ ਵੈੜ ਤੇ ਦੂਜਾ ਸੂਆ ਸੂਣੀ ਆ।
ਠੀਕ ਹੈ।
ਦਿਨ ਇਹ ਹਫਤਾ ਮੰਨ ਕੇ ਕੋਈ ਲੈ ਲਵੇ, ਇਹ ਨਹੀਂ ਪਤਾ ਦੋ ਦਿਨ ਪਹਿਲਾਂ ਸੂ ਪਵੇ, ਇਹ ਅੜਗਾ ਹਫਤੇ ਦੀ ਕੱਚੀ ਆ।
ਹੂੰ ਸਹੀ ਆ,
ਤੇ ਚੌਦਾਂ ਕਿਲੋ ਦੁੱਧ ਦੱਸਿਆ ਵੀਰੇ ਇਹਦਾ ਪਿਛਲੇ ਸੂਏ ਦਾ ਆਪਾਂ ਨੂੰ।
ਜੈ ਜੈ ਮੁੱਲ।
ਇਹਦਾ ਵੀਰੇ ਮੁੱਲ ਭਾਵੇਂ ਪੰਜਾਹ ਬਵੰਜਾ ਜਿੰਨਾ ਮਰਜ਼ੀ ਕਰ ਲਈਏ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ, ਬਿਲਕੁਲ ਜਾਇਜ਼ ਜੀ।
ਦੋਸਤੋ ਚੌਦਾਂ ਕਿੱਲੋ ਦੁੱਧ ਦਿੱਤਾ ਵੀਰ ਕਹਿੰਦਾ ਪੰਜ ਨੰਬਰ ਨੇ, ਹਫਤੇ ਦੀ ਕੱਚੀ ਆ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ। ਯਾਨੀ ਕਿ ਹੈ ਸਾਰੀਆਂ ਹੀ ਜਰਸੀ ਬਰੀਡ ਦੀਆਂ ਵਹਿੜਾਂ। ਕਿਸੇ ਨੂੰ ਦੋ ਕਿਲੋ ਘੱਟ ਦੁੱਧ ਵਾਲੀ ਚਾਹੀਦੀ ਆ, ਘੱਟ ਵਾਲੀ ਵੀ ਮਿਲ ਜੂ। ਕਿਸੇ ਨੂੰ ਵੱਧ ਦੁੱਧ ਵਾਲੀ ਚਾਹੀਦੀ ਆ, ਵੱਧ ਵਾਲੀ ਵੀ ਮਿਲ ਜੂ। ਪੂਰਾ ਘੱਟ ਕੁਆਲਿਟੀ 'ਚ ਵੀ ਮਿਲ ਜੂ। ਤੇ ਜੇ ਕਿਸੇ ਨੂੰ ਹੈਗਾ ਕਿ ਫੁੱਲ ਕੁਆਲਿਟੀ ਲੈਣੀ ਆ, ਤੇ ਪਹਿਲੀਆਂ ਵਹਿੜਾਂ ਤਾਂ ਫੁੱਲ ਹੀ ਕੁਆਲਿਟੀ ਵਾਲੀਆਂ। ਬਾਕੀ ਤੁਸੀਂ ਵੇਖ ਹੀ ਲਈਆਂ, ਬਾਕੀ ਜਿਹਦੇ ਮਨ ਲੱਗਦੀਆਂ ਤੇ ਬਾਈ ਦੇ ਘਰੇ ਆ ਜਾਓ। ਤੇ ਐਂਡ ਤੇ ਤੁਹਾਨੂੰ ਜਮਾਂ ਛੋਟਾ ਜਿਹਾ ਭਾਅ ਦਿਖਾਉਣਾ। ਹਾਂ, ਬਾਈ ਹਜ਼ਾਰ ਵਾਲੀ, ਮਗਰ ਵੀ ਵੱਛੀ ਆ। ਬਾਕੀ ਜਦੋਂ ਉਹਦਾ ਵਾਰੀ ਆਊਗੀ ਉਦੋਂ ਤੁਹਾਨੂੰ ਦੁੱਧ ਬਾਅਦ ਦੱਸ ਦਿਆਂਗੇ।
ਬਹੁਤ ਸੋਹਣਾ ਲੇਵਾ ਵੀਰੇ ਵੱਛੀ ਦਾ, ਫੀਟਿੰਗ ਵਾਲਾ, ਠੰਡੀ ਮਿੱਠੀ ਆ, ਥਣ ਬਹੁਤ ਚੰਗੇ ਲੱਗੇ ਆ, ਅਜੇ ਢਿੱਲ ਬਹੁਤ ਬਈ, ਬਹੁਤ ਸੋਹਣਾ ਲੇਵਾ ਕਰ ਜੂਗੀ।
ਹੂੰ ਇਹਦਾ ਪ੍ਰਾਈਸ ਕੀ ਆ?
ਇਹ ਅੜਤਾਲੀ ਦੀ ਦੇਣੀ ਆ ਵੀਰੇ, ਮੁੱਲ ਪੰਜਾਹ ਬਵੰਜਾ ਜਿੰਨਾ ਮਰਜ਼ੀ ਕਰ ਲਈਏ।
ਸਹੀ ਆ,
ਵੱਛੀ ਦੀ ਕੁਆਲਿਟੀ ਕੁਆਲਿਟੀ ਬੂਥੀ ਬਾਥੀ ਬਹੁਤ ਸੋਹਣੀ ਆ ਵੀਰੇ।
ਅੜਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇਣੀ ਆ, ਵਿੱਚੋਂ ਛੋਟ ਛੱਪਾ ਚਲੋ ਥੋੜਾ ਥੋੜਾ ਸਾਰੇ ਨਗਾਂ 'ਚ ਹੋ ਜਾਊਗਾ। ਇਹ ਤੇ ਆ ਜਾ ਗੋਰੇ ਅੱਗੇ ਛੇ ਨੰਬਰ ਤੇ।
ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਮਗਰ ਵੱਛਾ ਇਹਦੇ, ਕੱਲ ਦੀ ਸੂਈ ਆ ਵੀਰੇ ਸੁਬਾਹ ਦੀ।
ਹੂੰ
ਇਹ ਜੇਰ ਦੀ ਗਾਰੰਟੀ ਹੋਊਗੀ। ਜਿਹੜਾ ਬੌਲਾ ਵੀ ਹੁਣ ਮੇਰੇ ਹਿਸਾਬ 'ਚ ਵੀਰੇ ਦਸ ਤੋਂ ਬਾਰਾਂ ਕਿਲੋ 'ਚ ਹੋਊਗਾ ਇਹਦੇ ਥੱਲੇ।
ਦਸ ਤੋਂ ਬਾਰਾਂ।
ਹਾਂ, ਦਸ ਤੋਂ ਬਾਰਾਂ, ਗਿਆਰਾਂ ਹੋ ਜੇ, ਚਲੋ ਬਾਰਾਂ ਹੋ ਜੇ। ਚਵਾਈ ਦੀ ਗਾਰੰਟੀ ਹੋਊਗੀ ਵੀਰੇ, ਤੇ ਮੰਨ ਲਓ ਵੀ ਠੰਡੀ ਮਿੱਠੀ ਆ, ਕੋਈ ਲੱਤ ਛੱਡ ਵਾਲੀ ਨਹੀਂ।
ਕਿੰਨਾ ਕੁ ਪਿਆ ਜੀ?
ਦੁੱਧ ਜਿਹੜਾ ਉਹਨਾਂ ਨੇ ਦੱਸਿਆ ਵੀਰੇ ਪਿਛਲੇ ਸੂਏ ਦਾ ਪੰਦਰਾਂ ਤੋਂ ਸੋਲਾਂ ਕਿਲੋ। ਬਰੀਡ ਬਹੁਤ ਆ, ਲੇਵਾ ਲੂਆ ਬਹੁਤ ਸੋਹਣਾ ਵੈੜ ਦਾ।
ਹੂੰ ਜਾਇਜ਼ ਆ ਮੁੱਲ
ਹਾਂਜੀ, ਇਹਦਾ ਵੀਰੇ ਮੁੱਲ ਪੰਜਾਹ ਬਵੰਜਾ ਜਿੰਨਾ ਮਰਜ਼ੀ ਕਰ ਲਈਏ, ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਦੋਸਤੋ। ਮਗਰੇ ਤੇ ਵੱਛਾ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ, ਕੱਲ ਦੀ ਸੂਈ ਆ।
ਕੁਆਲਿਟੀ ਕੁਆਲਿਟੀ ਬਹੁਤ ਆ ਵੀਰੇ।
ਠੀਕ ਆ। ਜੇਰ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊ, ਤੁਹਾਡੇ ਘਰੇ ਜਾ ਕੇ ਜੇਰ ਸਿੱਟੇ ਉਹਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊ, ਕਿਉਂਕਿ ਜੇਰ ਵਾਲੇ ਪਾਸੋਂ ਵੀਰ ਕਹਿੰਦਾ ਕੰਪਲੀਟ ਆ। ਬੌਲਾ ਗਿਆਰਾਂ ਹੋਵੇ ਬਾਰਾਂ ਹੋਵੇ, ਉਹ ਤੁਸੀਂ ਚੋ ਕੇ ਵੇਖ ਹੀ ਲੈਣਾ। ਤੜਕੇ ਵੀ ਛੇ ਸੱਤ ਵਜੇ ਅਗਲਾ ਆ ਕੇ ਚੋ ਕੇ ਵੇਖ ਲੇ, ਤੇ ਆਥਣੇ ਫੇਰ ਚੋਲੇ ਛੇ ਸੱਤ ਵਜੇ। ਤੇ ਗਿਆਰਾਂ ਹੋ ਜੇ ਬਾਰਾਂ ਹੋ ਜੇ ਤਿਆਰ ਹੈ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਤੇ ਆ ਜਿਹੜੀ ਤੁਸੀਂ ਛੇ ਨੰਬਰ ਸਕਰੀਨ ਤੇ ਵੇਖ ਰਹੇ ਆ, ਇਹ ਸੂਈ ਸਵਾਈ ਹੈ, ਅੜਤਾਲੀ ਦੀ ਦੇ ਦੇਣੀ ਆ। ਤੇ ਜੇ ਕਿਸੇ ਨੂੰ ਹੈਗਾ ਕਿ ਭਾਵੇਂ ਸੂਈ ਹੋਵੇ ਭਾਵੇਂ ਗੱਭਣ ਹੋਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਪਰ ਅਸੀਂ ਚਾਰਾਂ ਪੰਜਾਂ ਨਗਾਂ ਚੋਂ ਵੇਖ ਕੇ ਵਹਿੜ ਲੈਣੀ ਆ। ਫਿਰ ਨਗ ਬਹੁਤ ਆ, ਜਿਹੜਾ ਮਨ ਲੱਗਦਾ ਆ ਕੇ ਆਪਦਾ ਸੌਦਾ ਕਰ ਲਿਓ। ਗੁਲਾਬੀ ਥਣ ਆਦੀ ਚਵਾਈ ਵਾਲੇ, ਦੂਜਾ ਸੂਆ, ਤਾਜੀ ਸੂਈ, ਗਿਆਰਾਂ ਬਾਰਾਂ ਕਿਲੋ ਬੌਲੀ ਹਾਜ਼ਰ ਹੈ। ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਈ ਹੈ, ਮਗਰ ਵੱਛਾ, ਅੜਤਾਲੀ ਦੀ ਦੇ ਦੇਣੀ ਆ। ਅੱਗੇ ਆ ਜਾ ਗੋਰੇ।
ਇਹ ਵੈੜ ਵੀਰੇ ਪਹਿਲੇ ਸੂਏ ਸੂਈ ਆ, ਮਗਰ ਵੱਛੀ ਆ ਇਹਦੇ, ਤੇ ਛੇ ਕਿਲੋ ਦੁੱਧ ਹੋਊਗਾ ਹੁਣ ਵੀਰੇ।
ਹੂੰ
ਆਈ ਅੱਜ ਹੀ ਆਪਾਂ ਨੂੰ ਜਿਹੜਾ ਮਾਲਕਾਂ ਨੇ ਦੱਸਿਆ ਵਾ, ਆਈ ਮਾਤੜ ਘਰੋਂ ਹੀ ਆ ਵੀਰੇ, ਮੰਨ ਲਓ ਸੇਵਾ ਵਾਲੇ ਘਰੋਂ ਨਹੀਂ ਆਈਗੀ।
ਠੀਕ ਹੈ, ਠੀਕ ਹੈ,
ਤੇ ਬਾਈ ਹਜ਼ਾਰ ਚ ਮਾਨਦਾਨ ਹੋ ਜਾਊਗਾ ਵੀਰੇ ਇਹਦਾ।
ਬਾਈ ਚੋ।
ਹਾਂਜੀ, ਤੇ ਠੰਡੀ ਮਿੱਠੀ, ਕੋਈ ਰੱਸੀ ਨਿਆਣਾ ਨਹੀਂ ਪਾਉਣਾ, ਚਵਾਈ 'ਚ ਕੋਈ ਪੂਰ ਛਿੱਟਾ ਨਹੀਂ ਵੀਰੇ।
ਠੀਕ ਹੈ।
ਮੰਨ ਲਾ ਜਿੱਥੇ ਲੱਤ ਰੱਖ ਲਈ, ਇਹਨੂੰ ਚੱਕ ਕੇ ਆਸੇ ਪਾਸੇ ਕਰੂਗੀ।
ਬਾਈ ਦੀ ਦੇ ਦੇਣੀ ਆ, ਮਗਰ ਵੱਛੀ ਆ, ਛੇ ਕਿਲੋ ਅੱਜ ਤਿਆਰ ਆ। ਵੀਹ ਤੇ ਦੋ ਬਾਈ ਹਜ਼ਾਰ ਇਹਦਾ ਮੁੱਲ, ਮਗਰ ਇਹਦੇ ਵੱਛੀ। ਸੀਲ ਬਾਈ ਕਹਿੰਦਾ ਇੰਨੀ ਆ ਕਿ ਜਦੋਂ ਤੁਸੀਂ ਚੋਣ ਬੈਠੋਗੇ, ਜਿੰਨਾ ਚਿਰ ਚੁਆਈ ਕਰੋਗੇ, ਲੱਤ ਵੀ ਚੱਕ ਗਈ ਬਾਈ ਕਹਿੰਦਾ ਆਪਣੀ ਫੁੱਲ ਤਸੱਲੀ ਆ, ਜੇ ਲੱਤ ਵੀ ਹਿਲਾ ਜੇ। ਬਾਕੀ ਸੂਈ ਸਵਾਈ ਆ, ਗੱਭਣ ਦਾ ਤਾਂ ਚਲੋ ਕਈ ਭੈਣ ਭਰਾ ਵਹਿਮ ਕਰ ਜਾਂਦੇ ਆ। ਬਾਕੀ ਜਿਹੜੇ ਭੈਣ ਭਰਾਵਾਂ ਨੂੰ ਪਸ਼ੂਆਂ ਦਾ ਪਤਾ, ਨੌਲੇਜ ਆ, ਉਹ ਤਾਂ ਗੱਭਣ ਦਾ ਵੀ ਨਹੀਂ ਕਰਦੇ, ਕਿਉਂਕਿ ਅਗਲੇ ਨੇ ਆਪਦੀ ਸੋਚ ਮੁਤਾਬਕ, ਸਮਝ ਮੁਤਾਬਕ ਜਾਨਵਰ ਲੈਣਾ। ਕਈਆਂ ਨੂੰ ਘੱਟ ਪਤਾ, ਚਲੋ ਨਹੀਂ ਪਤਾ, ਤੇ ਸੂਇਆ ਸਵਾਇਆ ਤਾਂ ਤੁਸੀਂ ਚੋ ਕੇ ਵੇਖ ਲੈਣਾ, ਇਹਦੇ 'ਚ ਤਾਂ ਕੋਈ ਵਹਿਮ ਹੀ ਹੈ ਨਹੀਂਗਾ ਕੋਈ। ਦੋ ਟਾਈਮ ਚੋ ਲਿਓ ਭਾਵੇਂ। ਵੀਡੀਓ ਬਣਾ ਰਹੇ ਆ ਦੁਪਹਿਰੇ ਡੇਢ ਕੁ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਦੁਪਹਿਰਾ ਲੱਗਿਆ ਵਾ, ਤਿੱਖੜ ਦੁਪਹਿਰਾ ਜਮਾਂ, ਤੇ ਸ਼ਾਮ ਦੀ ਚਵਾਈ 'ਚ ਹਜੇ ਚਾਰ ਘੰਟੇ ਪਏ ਆ ਛੇ ਵਜੇ ਦੇ ਹਿਸਾਬ ਨਾਲ, ਤੇ ਸ਼ਾਮ ਤੱਕ ਹਵਾਨਾ ਉਹਦੇ ਨਾਲ ਹੋਰ ਵੀ ਭਰ ਲੈਣਾ। ਛੇ ਕਿਲੋ ਹਾਜ਼ਰ ਆ, ਬਾਈ ਹਜ਼ਾਰ ਦੀ ਦੇ ਦੇਣੀ ਆ।
ਭਾਅ ਵੀ ਮੰਨ ਲਓ ਤੋਕੜਾਂ ਵਾਲਾ ਹੀ ਆ ਨਾ, ਤੋਕੜ ਵੀ ਨਹੀਂ ਦਿੰਦਾ ਕੋਈ ਇੰਨੇ 'ਚ ਤਾਂ।
ਹਾਂ ਬਾਈ, ਹਾਂ,
ਤੇ ਬਾਕੀ ਚਲੋ ਅਗਲਾ ਸੇਵਾ ਕਰ ਲਓ, ਇਹਦਾ ਘਰ ਦਾ ਵਧੀਆ ਖਰਚਾ ਪਾਣੀ ਨਿਕਲੀ ਜਾਣਾ ਦੁੱਧ ਦਾ, ਹਨਾ।
ਹੂੰ ਸਹੀ ਆ।
ਹਾਂਜੀ।
ਆ ਦੋਸਤੋ, ਇਹ ਵੀ ਗੱਲ ਸਹੀ ਆ, ਪਤਾ ਤਾਂ ਹੈਗਾ ਸੂਈ ਸਵਾਈ ਆ, ਤੋਕੜ ਲਓਗੇ ਪਹਿਲੀ ਗੱਲ ਤਾਂ ਮਿਲਣੀ ਨਹੀਂ ਗੀ, ਜੇ ਮਿਲ ਵੀ ਗਈ ਉਹ ਪਤਾ ਨਹੀਂ ਸਾਲ ਦੀ ਸੂਈ ਹੋਊ ਕਿ ਡੇਢ ਸਾਲ ਦੀ। ਪਤਾ ਤਾਂ ਹੈਗਾ ਤਾਜੀ ਸੂਈ ਆ, ਗਰਮੀਓ ਗਰਮੀ ਦੁੱਧ ਪਿਆ ਜੂ, ਤੋਕੜ ਨੇ ਪਤਾ ਨਹੀਂ ਮਹੀਨਾ ਪਿਆਉਣਾ ਕਿ ਡੇਢ ਮਹੀਨਾ ਪਿਆਉਣਾ। ਬਾਕੀ ਪੈਸੇ ਤੁਸੀਂ ਲਾਉਣੇ ਆ, ਮਰਜ਼ੀ ਤੁਹਾਡੀ ਆ, ਜਿਹੜਾ ਮਰਜ਼ੀ ਜਾਨਵਰ ਲੈ ਲਓ। ਵੰਨਗੀ ਸਾਰੀ ਆ, ਫੁੱਲ ਬਰੀਡ ਵਾਲੀ ਵਹਿੜ ਵੀ ਹੈਗੀ ਇੱਕ ਨੰਬਰ ਫਾਰਮ ਦੀ, ਉੱਦਾਂ ਨਾਰਮਲ ਵੀ ਵਹਿੜਾਂ ਹੈਗੀਆਂ। ਜਿਹੜੀ ਵੀ ਤੁਹਾਡੇ ਮਨ ਲੱਗਦੀ ਆ, ਗੋਰੇ ਗਿੱਲ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਪਹਿਲੇ ਚਾਰ ਕੁ ਜਾਨਵਰ ਤਾਂ ਫੁੱਲ ਹੀ ਚੰਗੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਐਡਰੈਸ ਤੁਹਾਨੂੰ ਦੂਰੀ ਵਾਰੀ ਦੱਸ ਦੇਣਾ, ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।